ਹਾਂਜੀ, ਕੀ ਤੁਹਾਡਾ ਨਾਂ ਹੈਗਾ, ਕੀ ਕੰਮ ਕਰਦੇ ਹੋਗੇ ਹੁਣ ਜਿਹੜਾ ਹੈਗਾ ਅਗਾਂਹ ਵਧੂ ਕਿਸਾਨ ਦੇ ਤੌਰ ਤੇ ਇੱਕ ਜਿਹੜਾ ਕਿ ਆਪਣੀ ਬਿਜਾਈ ਕੀਤੀ ਹੈਗੀ ਟਿੱਬੇ ਦੇ ਉੱਤੇ ਜਾ ਕੇ, ਕਿਸ ਤਰ੍ਹਾਂ ਦੀ ਜਿਹੜੀ ਬਿਜਾਈ ਕੀਤੀ ਹੈ?
ਮੈਂ ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ ਅਤੇ ਤੁਹਾਡੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅਤੇ ਮੇਰਾ ਜਿਹੜਾ ਮੁੱਖ ਪੇਸ਼ਾ ਸੀਗਾ ਉਹ ਮੈਂ ਡੈਂਟਿਸਟ ਹਾਂ ਜੀ, ਡਾਕਟਰ ਹਾਂ ਦੰਦਾਂ ਦਾ। ਅਤੇ ਮੇਰਾ ਸਹਾਇਕ ਕਿੱਤਾ ਅੱਜ ਤੱਕ ਜਿਹੜਾ ਸੀਗਾ ਇਮੀਗ੍ਰੇਸ਼ਨ ਦਾ, ਅਤੇ ਉਹ ਦੋਨੋਂ ਹੀ ਸਾਡੇ ਚੱਲ ਰਹੇ ਆ। ਲੇਕਿਨ ਮੈਨੂੰ ਨਾਲ ਇਹ ਸੀਗਾ ਜਦੋਂ ਕਿਤੇ ਬੈਠ ਕੇ ਅਸੀਂ ਗੱਲਬਾਤ ਕਰਦੇ ਸੀਗੇ ਯਾਰ ਵੀ ਚੰਗਾ ਖਾਧਾ ਜਾਵੇ, ਕਿੱਥੋਂ ਖਾਧਾ ਜਾਵੇ, ਕਿੱਥੋਂ ਲਈਏ, ਸਾਨੂੰ ਕੋਈ ਪਲੇਟਫਾਰਮ ਨਹੀਂ ਮਿਲਦਾ ਸੀਗਾ ਚੰਗਾ ਲੈਣ ਵਾਸਤੇ, organic ਲੈਣ ਵਾਸਤੇ। ਫਿਰ ਅਸੀਂ ਸੋਚਿਆ ਵੀ ਕਿਉਂ ਨਾ ਵੀ ਆਪਦਾ ਹੀ ਪੈਦਾ ਕੀਤਾ ਜਾਵੇ। ਤਾਂ ਫਿਰ ਅਸੀਂ ਇਹ ਇਸ ਤਰ੍ਹਾਂ ਦੀ ਭਾਲ ਕੀਤੀ ਵੀ ਜਿਹੜੀ ਬਿਲਕੁਲ ਪਹਿਲੀ ਫਸਲ ਜਿਹੜੀ ਇਹੋ ਜਿਹੀ ਜ਼ਮੀਨ ਹੋਵੇ ਵੀ ਜਿੱਥੇ ਮਿਲ ਜੇ, ਵੀ ਜਿੱਥੇ ਪਹਿਲੀ ਫਸਲ ਅਸੀਂ ਹੀ ਬੀਜੀਏ। ਤਾਂ ਫਿਰ ਅਸੀਂ ਇਹ ਲਈ organic, ਆਪਣੇ ਆਪ ਪਹਿਲੀ ਬਣ ਗਈ ਇਹ ਜਦੋਂ ਇਹਦੇ 'ਤੇ ਫਸਲ ਹੀ ਪਹਿਲੀ ਹੈ ਇਹ। ਇੱਥੇ ਅਸੀਂ ਸਰ੍ਹੋਂ ਬੀਜੀ ਹੈ, ਸਰ੍ਹੋਂ ਦੇ ਵਿੱਚ ਇੰਟਰ ਕਰੋਪਿੰਗ ਕੀਤਾ ਹੈ, ਥੋੜ੍ਹੇ ਛੋਲੇ ਵੀ ਘਰ ਵਾਸਤੇ ਵਰਤੋਂ ਵਾਸਤੇ ਛੋਲੇ, ਨਾਲ ਗੋਭੀ ਵੀ ਇੰਟਰ ਕਰੋਪਿੰਗ ਕੀਤੀ ਹੈ, ਮੂਲੀਆਂ ਹੈ, ਗਾਜਰਾਂ ਹੈ, ਚੁਕੰਦਰ ਹੈ। ਇੱਥੋਂ ਤੱਕ ਕਿ ਅਸੀਂ ਰਾਜਮਾਂਹ ਦਾ ਵੀ ਟਰਾਇਲ ਲਿਆ ਵਿੱਚ, ਉਹ ਵੀ ਲਾਈ ਹੋਈ ਹੈ। ਅਤੇ ਇਹ ਜਿਸ ਤਰ੍ਹਾਂ ਅਲਸੀ ਹੈ ਜਾਂ ਛੋਲੇ ਹੈ, ਮੈਂ ਛੋਲਿਆਂ ਦੀ ਚਟਨੀ ਇਸ ਤਰ੍ਹਾਂ ਤੋੜਨ ਲੱਗਿਆ ਸੀਗਾ, ਇਹਦੀ ਚਟਨੀ ਬੜੀ ਸਵਾਦ ਬਣਦੀ ਹੈ ਛੋਲਿਆਂ ਦੀ। ਅਤੇ ਨਾਲ ਇਹ ਅਲਸੀ ਖੜ੍ਹੀ ਹੈ। ਉੱਧਰ ਅਸੀਂ ਇੱਕ ਪ੍ਰੋਸੋ ਮਿਲਟ ਦਾ ਵੀ ਟਰਾਇਲ ਲੈ ਰਹੇ ਹਾਂ। ਇਸ ਤਰ੍ਹਾਂ ਨਵੀਆਂ ਆਪਾਂ ਫਸਲੀ ਵਿਭਿੰਨਤਾ ਵੀ ਨਾਲ ਨਾਲ ਕਰ ਰਹੇ ਹਾਂ ਅਤੇ organic ਵੀ ਅਸੀਂ ਤਿਆਰ ਕਰ ਰਹੇ ਹਾਂ। ਅਤੇ ਅਸੀਂ ਜਿੰਨਾ ਵੱਧ ਤੋਂ ਵੱਧ ਅੱਗੇ ਇਹਦੀਆਂ ਵਰਾਇਟੀਆਂ ਵੀ ਪੈਦਾ ਕਰਾਂਗੇ ਅਤੇ ਨਾਲ ਕੁਆਲਿਟੀਆਂ ਵੀ ਪੈਦਾ ਕਰਾਂਗੇ।
ਕਿਸ ਤਰ੍ਹਾਂ ਦਾ ਮੈਸੇਜ ਦੇਣਾ ਚਾਹੋਗੇ ਦੂਸਰੇ ਕਿਸਾਨਾਂ ਨੂੰ ਜਿਹੜਾ ਹੈਗਾ, ਬੇਸ਼ੱਕ ਤੁਸੀਂ ਟਿੱਬੇ ਦੇ ਉੱਤੇ ਜਿਹੜੀ ਪਹਿਲੀ ਫਸਲ ਉਗਾਈ ਹੈਗੀ ਹੈ, ਕਿਸਾਨ ਜਿਹੜਾ ਝੋਨੇ ਅਤੇ ਨਰਮੇ ਵੱਲ ਜ਼ਿਆਦਾ ਜਾਂਦਾ ਹੈਗਾ ਕਣਕ ਵੱਲ, ਕਿਸ ਤਰ੍ਹਾਂ ਦੀ ਖੇਤੀ ਵਿਭਿੰਨਤਾ ਲਿਆਂਦੀ ਜਾਵੇ?
ਨਹੀਂ, ਮੇਰੀ ਬੇਨਤੀ ਹੈਗੀ ਕਿਸਾਨ ਭਰਾਵਾਂ ਨੂੰ ਵੀ ਕੁਛ ਇਸ ਤੋਂ ਹਟ ਕੇ ਲਾਲਚ ਨੂੰ ਥੋੜ੍ਹਾ ਜਿਹਾ ਤਿਆਗ ਕੇ ਦੂਸਰੀ ਸਾਈਡ 'ਤੇ ਵੀ ਆਓ, ਇੱਧਰ ਵੀ ਤੁਹਾਨੂੰ ਉਨਾ ਹੀ ਫਾਇਦਾ ਮਿਲਣਾ ਅਤੇ ਇਹ ਉਨਾ ਹੀ ਪੈਦਾ ਕਰ ਸਕਦੇ ਹੋ, ਉਨੀ ਆਪਾਂ ਨੂੰ ਇਨਕਮ ਹੋ ਜਾਏਗੀ। ਜੇ ਇੱਕ ਵਾਰ ਥੋੜ੍ਹੀ ਜਿਹੀ ਇਨਕਮ ਘੱਟਦੀ ਹੈ, ਖੜੋਤ ਆਉਂਦੀ ਹੈ, ਤਾਂ ਆਉਣ ਵਾਲੇ ਟਾਈਮ ਦੇ ਵਿੱਚ ਉਹ ਵੱਧ ਜਾਣੀ ਹੈ। ਕਿਉਂਕਿ ਮੈਨੂੰ ਹੁਣੇ ਤੋਂ ਹੀ ਕਾਫੀ ਫੋਨ ਕਾਲਸ ਆ ਰਹੇ ਹੈ ਕਿ ਵੀ ਤੁਸੀਂ ਸਾਡੇ ਵਾਸਤੇ ਰੱਖ ਦਿਓ ਜੀ, ਸਾਨੂੰ ਰਸਤੇ। ਇੱਥੋਂ ਤੱਕ ਕਿ ਜਿਹੜੇ ਮੇਰੇ ਖੁਦ ਜ਼ਿਮੀਂਦਾਰ ਭਰਾ ਹੈ, ਮੇਰੇ ਨਾਲੋਂ ਬਾਹਲੀਆਂ ਬਾਹਲੀਆਂ ਜ਼ਿਆਦਾ ਪੈਲੀਆਂ ਉਹਨਾਂ ਕੋਲ, ਪਰ ਉਹ ਵੀ ਇਸ ਨੂੰ ਲੈਣ ਵਾਸਤੇ ਆ ਰਹੇ ਆ, ਕਹਿੰਦੇ ਯਾਰ ਸਾਨੂੰ ਰੱਖਿਓ ਥੋੜ੍ਹੀ ਸਰ੍ਹੋਂ ਇਹ।
ਪਰ ਆਮ ਜਿਵੇਂ ਆਉਂਦਾ ਹੈਗਾ ਦੂਸਰੀਆਂ ਫਸਲਾਂ ਨੂੰ ਲੈ ਕੇ ਸਰਕਾਰਾਂ ਵੱਲੋਂ ਪ੍ਰਬੰਧ ਨਹੀਂ ਕੀਤੇ ਜਾਂਦੇ ਕਿ ਕਿਸ ਤਰ੍ਹਾਂ ਸਰਕਾਰਾਂ ਨੂੰ ਅਪੀਲ ਕਰੋਗੇ ਜਾਂ ਜਿਹੜੇ ਖੇਤੀਬਾੜੀ ਅਧਿਕਾਰੀਆਂ ਨੂੰ ਅਪੀਲ ਕਰੋਗੇ ਵੀ ਜਿਹੜੇ ਇਸ ਤਰ੍ਹਾਂ ਦੇ ਕਿਸਾਨਾਂ ਨੂੰ ਜੋੜਿਆ ਜਾਵੇ?
ਅਪੀਲ ਤਾਂ ਜੀ ਦੇਖੋ ਸਾਰਿਆਂ ਨੂੰ ਹੀ ਹੈ, ਸਰਕਾਰਾਂ ਨੂੰ ਵੀ ਅਪੀਲ ਹੈ, ਸਰਕਾਰਾਂ ਨੂੰ ਵੀ ਚਾਹੀਦਾ ਵੀ ਥੋੜ੍ਹਾ ਜਿਹਾ ਨਾ ਆਪਦੇ ਅਫਸਰਾਂ ਨੂੰ ਖਿੱਚਣ, ਕੋਈ ਅੱਛੀਆਂ ਪਾਲਿਸੀਆਂ ਬਣਾਉਣ। ਜਿਹੜੀਆਂ ਪਾਲਿਸੀਆਂ ਬਣਾਉਣੀਆਂ ਉਹ ਜਿਹੜੇ ਏਸੀ ਰੂਮਾਂ 'ਚ ਬੈਠੇ ਹੋਏ ਅਫਸਰਾਂ ਤੋਂ ਇਕੱਲਿਆਂ ਤੋਂ ਉਹਨਾਂ ਨਾਲ ਗੰਢ ਤੁੱਪ ਕਰਕੇ ਪਾਲਿਸੀਆਂ ਨਾ ਬਣਾਈਆਂ ਜਾਣ। ਪਾਲਿਸੀਆਂ ਤਾਂ ਜਿਹੜੇ ਜਿਨ੍ਹਾਂ ਦੀ ਵਰਤੋਂ ਵਾਸਤੇ ਹੈਗੇ ਜ਼ਿਮੀਂਦਾਰਾਂ ਤੋਂ, ਉਹਨਾਂ ਤੋਂ ਪੁੱਛ ਪੜਤਾਲ ਕਰਕੇ ਉਹਨਾਂ ਨਾਲ ਰਾਇਆਂ ਕਰਕੇ ਬਣਾਈਆਂ ਜਾਣ। ਜਿਹੜੇ ਉੱਚ ਅਧਿਕਾਰੀ ਹੈ ਜਾਂ ਉਹਨਾਂ ਨੂੰ ਕੋਲੇ ਜਾਂ ਸਰਕਾਰਾਂ ਕੋਲ ਕੋਈ ਨਵੇਂ ਤਜਰਬੇ ਹੈ, ਕੋਈ ਨਵੀਆਂ ਆਫਰਾਂ ਹੈਗੀਆਂ, ਕੋਈ ਬਾਹਰੋਂ ਦੀ ਆਫਰ ਆਈ ਹੈ ਜਾਂ ਕੋਈ ਹੋਰ ਹੈਗੀ ਹੈ, ਉਹ ਆਪਦੇ ਅਫਸਰਾਂ ਨਾਲ ਸਾਂਝੀਆਂ ਕਰਨ ਅਤੇ ਅਫਸਰਾਂ ਨੂੰ ਕਹਿਣ ਵੀ ਇਹ ਗਰਾਊਂਡ ਲੈਵਲ 'ਤੇ ਲੈ ਕੇ ਜਾਓ, ਜ਼ਿਮੀਂਦਾਰਾਂ ਦੇ ਵਿੱਚ ਲੈ ਕੇ ਜਾਓ ਵੀ ਇਸ ਚੀਜ਼ ਦੀ ਡਿਮਾਂਡ ਹੈ, ਆਹ ਚੀਜ਼ ਪੈਦਾ ਕੀਤੀ ਜਾਵੇ, ਨਾ ਕਿ ਜਿਹੜੀ ਤੁਸੀਂ ਪੈਦਾ ਕਰੀ ਜਾਂਦੇ ਹੋ ਉਹਦੀ ਡਿਮਾਂਡ ਹੈ ਨਹੀਂ ਅਤੇ ਸਰਕਾਰਾਂ ਉਹ ਖਰੀਦਦੀਆਂ ਨਹੀਂ, ਮੁੜ ਕੇ ਉਹ ਜ਼ਿਮੀਂਦਾਰ ਵਿਚਾਰੇ ਸੜਕਾਂ 'ਤੇ ਸੁੱਟਦੇ ਹੈ। ਸਰਕਾਰਾਂ ਨੂੰ ਚਾਹੀਦਾ ਵੀ ਇਹ ਸਾਰਾ ਤਾਲਮੇਲ ਬਣਾਉਣ। ਸਰਕਾਰਾਂ ਅੱਗੇ ਬੇਨਤੀ ਹੈ ਵੀ ਕੋਈ ਅੱਛੇ ਸੁਚੱਜੇ ਪ੍ਰਬੰਧ ਕਰਨ ਅਤੇ ਆਪਦੇ ਜਿਹੜੇ ਅਧਿਕਾਰੀ ਆ ਉਹਨਾਂ ਨੂੰ ਖੇਤਾਂ ਤੱਕ ਪਹੁੰਚਾਉਣ।
ਜਿਵੇਂ ਕਿ ਤੁਸੀਂ ਡਾਕਟਰੀ ਪੇਸ਼ੇ ਦੇ ਨਾਲ ਨਾਲ ਜਿਹੜੀ ਇਸ ਫਸਲ ਦੇ ਵਿੱਚ ਇੱਕ ਜੜੀਆਂ ਬੂਟੀਆਂ ਦੀ ਵੀ ਉਗਾਉਣ ਜਾ ਰਹੇ ਹੈਗੇ ਹੋ, ਕੀ ਲੱਗਦਾ ਵੀ ਜੜੀਆਂ ਬੂਟੀਆਂ ਤੁਹਾਡੀਆਂ ਸਫਲ ਪਾਉਣਗੀਆਂ?
ਦੇਖੋ ਜੀ, ਬੰਦਾ ਜੋ ਸਿੱਧੀ ਨੀਤ ਨਾਲ ਕੰਮ ਕਰੂਗਾ ਤੁਹਾਨੂੰ ਸਭ ਕੁਛ ਮਿਲੇਗਾ। ਸਾਡੀਆਂ ਵੈਸੇ ਜੇ ਅਸੀਂ ਇੱਥੋਂ ਤੱਕ ਹੁਣ ਸਾਡਾ ਇਹ ਹੌਸਲਾ ਇੰਨਾ ਕੁ ਬਣ ਗਿਆ, ਜੇ ਅਸੀਂ ਟਿੱਬੇ 'ਤੇ ਪਹਿਲੇ ਵਾਰ ਦੇ ਵਿੱਚ ਆਪਦੀ ਫੀਲਡ ਤੋਂ ਅਲੱਗ ਆ ਕੇ ਇੱਕ ਤਰ੍ਹਾਂ ਦੇ ਇੱਥੇ ਨਵਾਂ ਤਜਰਬਾ ਅਸੀਂ ਕਰਨ 'ਚ ਇੰਨਾ ਸਫਲ ਹੋ ਗਏ ਹਾਂ, ਅਤੇ ਇਸ ਤੋਂ ਬਾਅਦ ਵੀ ਅਸੀਂ ਸਫਲ ਹੁੰਦੇ ਹੀ ਜਾਵਾਂਗੇ। ਹੁਣ ਤਾਂ ਸਾਡਾ ਕੁਦਰਤ ਨੇ ਬਾਂਹ ਫੜ ਲਈ ਹੈ ਅਤੇ ਉਹ ਹੁਣ ਸਾਨੂੰ ਕੁਦਰਤ ਜਿਹਦੀ ਬਾਂਹ ਫੜ ਲਏ ਉਹਦੀ ਬਾਂਹ ਨਹੀਂ ਛੱਡਦੀ ਕੁਦਰਤ ਕਦੇ ਵੀ।
ਜੜੀਆਂ ਬੂਟੀਆਂ ਵੀ ਲਾਈਆਂ ਇਸ ਤਰ੍ਹਾਂ ਦੀਆਂ ਕੋਈ?
ਜੜੀਆਂ ਬੂਟੀਆਂ ਅਸੀਂ ਹਜੇ ਤੱਕ ਲਾਈ ਤਾਂ ਨਹੀਂ, ਸਿਰਫ ਇਹ ਪ੍ਰੋਸੋਮਿਲਟ ਦਾ ਟਰਾਇਲ ਸਾਡਾ ਜਿਵੇਂ ਚੱਲ ਰਿਹਾ ਜੜੀ ਬੂਟੀ ਜੀ ਆਪਾਂ ਇੱਕ ਤਰ੍ਹਾਂ ਕਹਿੰਦੇ ਹਾਂ, ਕਿਉਂਕਿ ਜਿਹੜਾ 7 ਨਵੀਆਂ ਕਿਸਮਾਂ ਦੇ ਇਹ ਬੀਜ ਵੈਦ ਅਤੇ ਡਾਕਟਰ ਦੋਨੋਂ ਹੀ ਰਲ ਕੇ ਇੱਕ ਚੀਜ਼ ਨੂੰ ਰਿਕਮੈਂਡ ਕਰ ਰਹੇ ਹੈ। ਉਸ ਚੀਜ਼ 'ਚੋਂ ਇੱਕ ਚੀਜ਼ ਅਸੀਂ ਪਹਿਲੀ ਇਹ ਪ੍ਰੋਸੋ ਮਿਲਟ, ਜਿਹਨੂੰ ਆਪਾਂ ਚੀਨਾ ਕਹਿ ਦਿੰਦੇ ਹਾਂ, ਚੀਨਾ ਦਾ ਟਰਾਇਲ ਅਸੀਂ ਕਰ ਲਿਆ ਸ਼ੁਰੂ, ਅਤੇ ਆਉਣ ਵਾਲੇ ਟਾਈਮਾਂ 'ਚ ਇਹਦਾ ਦੇਖਦੇ ਹਾਂ ਕੁਦਰਤ ਸਾਨੂੰ ਕਿੰਨਾ ਕੁ ਸਾਥ ਦਿੰਦੀ ਹੈ। ਅਤੇ ਉਸ ਤੋਂ ਬਾਅਦ ਅਸੀਂ ਅਸ਼ਵਗੰਧਾ ਦਾ ਵੀ ਔਡਰ ਕਰ ਰੱਖਿਆ, ਅਸ਼ਵਗੰਧਾ ਵੀ ਇੱਥੇ ਲਾ ਕੇ ਦੇਖਦੇ ਹਾਂ। ਅਤੇ ਇਹ ਜੜੀ ਬੂਟੀ ਵੱਲ ਸਾਡਾ ਪਹਿਲਾ ਸਟੈਪ ਹੋ ਚੁੱਕਿਆ ਹੈ।
ਕੀ ਇਹ ਫਸਲ ਉਪਜਾਊ ਹੈਗੀ ਹੈ ਇਸ ਜੜੀਆਂ ਬੂਟੀਆਂ ਲਈ ਜ਼ਮੀਨ?
ਇਹ ਜ਼ਮੀਨ, ਹਾਂਜੀ, ਇਹ ਜ਼ਮੀਨ ਕਿਉਂਕਿ ਜੜੀ ਬੂਟੀਆਂ ਲਈ ਜ਼ਮੀਨ ਉਹੀ ਚਾਹੀਦੀ ਹੈ ਜਿਹਦੇ ਵਿੱਚ ਕਦੇ ਕੋਈ ਰੇਹ ਸਪਰੇਅ ਨਾ ਪਈ ਹੋਵੇ, ਅਤੇ ਇਹ ਜ਼ਮੀਨ ਨਵੀਂ ਹੈ, ਨਵੀਂ ਜ਼ਮੀਨ ਜਾਂ ਜਿਹੜੀ ਜੰਗਲ ਦੇ ਵਿੱਚੋਂ ਜੜੀ ਬੂਟੀ ਮਿਲ ਸਕਦੀ ਹੈ ਜਾਂ ਪਹਾੜਾਂ ਤੋਂ ਜੜੀ ਬੂਟੀ। ਆਪਾਂ ਆਮ ਹੀ ਸੁਣਦੇ ਹੁੰਦੇ ਸੀ ਨਾ, ਫਲਾਨਾ ਗਿਆ ਸਾਧੂ ਸੰਤ, ਉਹਨੇ ਪਹਾੜਾਂ ਤੋਂ ਜੜੀ ਬੂਟੀ ਲਿਆਂਦੀ। ਉਹ ਪਹਾੜਾਂ ਤੋਂ ਕਿਉਂ ਲਿਆਉਂਦੇ ਸੀ? ਕਿਉਂਕਿ ਉੱਥੇ ਬੰਦੇ ਦੀ ਦਖਲਅੰਦਾਜ਼ੀ ਨਹੀਂ ਹੁੰਦੀ ਸੀ। ਉਹ ਕੁਦਰਤ ਨੇ ਜਿਹੜੀ ਮਿੱਟੀ ਦਿੱਤੀ ਹੈ, ਕੁਦਰਤ ਨੇ ਜਿਹੜੇ ਤੱਤ ਵਿੱਚ ਦਿੱਤੇ ਆ, ਉਹਨਾਂ ਤੱਤਾਂ ਤੋਂ ਪੈਦਾ ਜਿਹੜੀ ਹੋਈ ਫਸਲ ਆ ਉਹ ਦਵਾਈ ਹੁੰਦੀ ਹੈ। ਜੇ ਇਹ ਸਰ੍ਹੋਂ ਹੈ ਤਾਂ ਸਰ੍ਹੋਂ ਵੀ ਦਵਾਈ ਹੈ। ਇਹ ਸਰ੍ਹੋਂ ਉਦੋਂ ਬਣੂਗੀ ਜਦੋਂ ਅਸੀਂ ਇਹਦੇ ਵਿੱਚ ਰੇਹਾਂ ਸਪਰੇਆਂ ਪਾਵਾਂਗੇ। ਫਸਲ ਉਦੋਂ ਬਣੂਗੀ ਜਦੋਂ ਉਹਦੇ 'ਤੇ ਰੇਹਾਂ ਸਪਰੇਆਂ ਕਰਾਂਗੇ, ਨਹੀਂ ਤਾਂ ਉਹ ਫਸਲ ਇੱਕ ਖੁਰਾਕ ਹੈ, ਉਹ ਫਸਲ ਇੱਕ ਜੜੀ ਬੂਟੀ ਆ, ਆਪਣੇ ਆਪ 'ਚ ਹੀ ਜੜੀ ਬੂਟੀਆਂ ਹੁੰਦੀਆਂ ਇਹ ਸਾਰੀਆਂ, ਹਰ ਇੱਕ ਚੀਜ਼।